ਜਿੰਦਾਬਾਦ, ਜਿੰਦਾਬਾਦ। BLO ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਇਲੈਕਸ਼ਨ ਕਮਿਸ਼ਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਇਲੈਕਸ਼ਨ ਕਮਿਸ਼ਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। BLO ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। BLO ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਇਲੈਕਸ਼ਨ ਕਮਿਸ਼ਨ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। BLO ਯੂਨੀਅਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਥੀਓ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਸਾਰੇ BLO ਜਿਹੜੇ ਲੈਵਲ ਤੋਂ ਅੱਜ DC ਅੰਮ੍ਰਿਤਸਰ ਵਿਖੇ ਪਹੁੰਚੇ ਆ ਔਰ ਸਾਨੂੰ ਕੋਈ ਸ਼ੌਂਕ ਨਹੀਂਗਾ DC ਅੰਮ੍ਰਿਤਸਰ ਦੇ ਡਿਊਟੀ 'ਚ ਆ ਕੇ ਆਪਾਂ ਇੱਥੇ ਨਾਅਰੇ ਮਾਰੀਏ। ਔਰ ਸਾਡੇ ਨਾਲ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਕਿੱਡਾ ਵੱਡਾ ਧੱਕਾ ਹੋਇਆ। ਪੰਜ ਪੰਜ ਜਗ੍ਹਾ ਤੇ ਆਪਾਂ ਡਿਊਟੀਆਂ ਕਰਨ ਡੇ ਆ। ਇਹ ਸ਼ਰਮ ਨਹੀਂ ਆਉਂਦੀ ਇਲੈਕਸ਼ਨ ਕਮਿਸ਼ਨ ਨੂੰ ਤੇ ਨਾ ਹੀ ਉਹ ਪ੍ਰਬੰਧਕਾਂ ਨੂੰ ਜਿਹੜੇ ਸਾਡੀਆਂ ਡਿਊਟੀਆਂ ਲਾਉਂਦੇ ਆ। ਜਦੋਂ ਕਿੰਨੇ ਹਜ਼ਾਰ ਮੁਲਾਜ਼ਮ ਜਿਹੜਾ ਆ, ਉਹ ਰਿਜ਼ਰਵ ਦੇ ਵਿੱਚ ਇਹਨਾਂ ਨੇ ਰੱਖਿਆ, ਕਿਉਂ ਨਹੀਂ ਉਹਨਾਂ ਦੀਆਂ ਡਿਊਟੀਆਂ ਲਾਉਂਦੇ? ਬਾਰ-ਬਾਰ ਕਿਉਂ BLO ਦੀਆਂ ਡਿਊਟੀਆਂ ਲਾਈਆਂ ਜਾਂਦੀਆਂ? ਸਾਥੀਓ, ਇਹ ਬਹੁਤ ਜ਼ਿਆਦਾ ਸਾਡੇ ਨਾਲ ਧੱਕਾ ਹੋ ਰਿਹਾ। ਕੋਈ ਉਹਦਾ ਮਿਹਨਤਾਨਾ ਸਾਨੂੰ ਨਹੀਂ ਦਿੱਤਾ ਜਾਣ ਡਿਆ। ਪੰਜ ਪੰਜ ਜਗ੍ਹਾ ਸਾਡੇ ਕੋਲ ਡਿਊਟੀਆਂ ਲਿੱਤੀਆਂ ਜਾਣ ਡੀਆਂ। ਔਰ ਜਦੋਂ ਅਸੀਂ ਇਹਨਾਂ ਨੂੰ ਕੁਐਸਚਨ ਕਰਦੇ ਆ, ਜਿਹੜੇ ਜ਼ਿਲ੍ਹਾ ਦੇ ਪ੍ਰਬੰਧਕ ਨੇ DC ਸਾਹਿਬ, ਕੋਈ ਸਾਡੀ ਗੱਲ ਨਹੀਂ ਮੰਨਦਾ ਔਰ ਬਾਰ-ਬਾਰ BLO ਨੂੰ ਤੰਗ ਪਰੇਸ਼ਾਨ ਕੀਤਾ ਜਾਣ ਡਿਆ। ਸਾਥੀਓ, ਹੁਣ ਆਪਾਂ ਜਿਹੜਾ ਇਹ ਅਤਿਆਚਾਰ ਆ, ਜਿਹੜਾ ਜ਼ਿਲ੍ਹਾ ਪ੍ਰਬੰਧਕ ਵੱਲੋਂ ਔਰ ਜ਼ਿਲ੍ਹਾ ਚੋਣ ਕਰ ਅਫਸਰ ਵੱਲੋਂ ਹੋਣ ਡਿਆ, ਆਪਾਂ ਸਾਰਾ ਹੀ ਜ਼ਿੰਮੇਵਾਰ ਉਹਨੂੰ DC ਸਾਹਿਬ ਨੂੰ ਸਮਝਦੇ ਆ, ਕਿਉਂਕਿ ਕਿਉਂ ਨਹੀਂ ਇਹਨਾਂ ਦਾ ਕੰਟਰੋਲ ਹੈਗਾ? ਕਿਹੜੀ ਗੱਲੋਂ ਇਹ ਬਾਰ-ਬਾਰ BLO ਦੀਆਂ ਸੌਖਾ ਕੰਮ ਕਰਦੇ ਆ? ਸੌਖੇ ਕੰਮ ਦੇ ਵਿੱਚ BLO ਦੀਆਂ ਲਿਸਟਾਂ ਚੁੱਕ ਕੇ ਔਰ ਉਹਨਾਂ ਨੂੰ ਚੋਣ ਡਿਊਟੀ ਵਿੱਚ ਵੀ ਧੱਕਿਆ ਜਾਣ ਡਿਆ, ਜਦ ਕਿ ਆਪਾਂ ਲੰਮੇ ਸਮੇਂ ਤੋਂ ਸ਼ਨੀਵਾਰ, ਐਤਵਾਰ ਤੇ ਸਾਰੀਆਂ ਬਣਦੀਆਂ ਗਜ਼ਟਡ ਛੁੱਟੀਆਂ, ਇੱਥੋਂ ਤੱਕ ਕਿ 15 ਅਗਸਤ ਨੂੰ ਵੀ ਸਾਡੀ ਡਿਊਟੀ ਲਾ ਦਿੱਤੀ ਜਾਂਦੀ ਆ। ਸ਼ਰਮ ਆਉਣੀ ਚਾਹੀਦੀ, ਸ਼ੇਮਫੁਲ ਹੈ ਇਹਨਾਂ ਵਾਸਤੇ। ਇਸ ਕਰਕੇ ਸਾਥੀਓ, ਤੁਹਾਡੇ ਏਕੇ ਦੀ ਲੋੜ ਆ। ਜਦ ਤੱਕ BLO ਜਾਗੇਗਾ ਨਹੀਂ, ਤਦ ਤੱਕ ਤੁਹਾਡੇ ਨਾਲ ਧੱਕਾ ਹੁੰਦਾ ਰਹੇਗਾ। ਕੋਈ ਜਿਹੜੇ BLO ਆਪਣੇ ਘਰ ਬੈਠੇ ਆ, ਜਿਹੜੇ ਸਮਝਦੇ ਆ ਵੀ ਸਾਡਾ ਹੱਕ ਸਾਨੂੰ ਸਾਡੇ ਸਰ੍ਹਾਣੇ ਥੱਲੇ ਮਿਲ ਜੂਗਾ, ਬਿਲਕੁਲ ਨਹੀਂ ਮਿਲਣਾ। ਅੱਜ ਵੱਡੀਆਂ ਵੱਡੀਆਂ ਜਥੇਬੰਦੀਆਂ, ਭਾਵੇਂ ਉਹ ਕਿਸਾਨ ਜਥੇਬੰਦੀ ਆ, ਭਾਵੇਂ ਉਹ ਗਵਰਨਮੈਂਟ ਟੀਚਰ ਫਰੰਟ ਯੂਨੀਅਨ ਆ, ਸਾਰੇ ਮੁਲਾਜ਼ਮ ਜਿਹੜੇ ਆ।